ਉਹ ਤੇਰੀ। ਹਾਂਜੀ ਮਾਨ ਸਾਹਿਬ, ਕੀ ਹਾਲ ਹੈ?
ਇਹ ਬੇਟਾ ਜੀ, ਇੱਕ ਫੋਟੋ ਲੈ ਲਓ।
ਆ ਜਾ।
ਕਰਮਜੀਤ ਭਾਈ ਉਹਨਾਂ ਨੇ। Thank you ਭਾਈ ਜੀ, ਫਿਰ
ਭਾਜੀ ਜ਼ਿੰਦਾਬਾਦ। ਕੀ ਕੰਮ ਆ, ਕੀ ਕੰਮ ਆਏ ਸੀਗੇ? ਹੋ ਗਿਆ ਕੰਮ?
ਹਾਂਜੀ ਹਾਂਜੀ।
ਕੋਈ ਰੁਕਾਵਟ ਤਾਂ ਨਹੀਂ?
ਨਹੀਂ ਨਹੀਂ, ਕੋਈ ਰੁਕਾਵਟ ਨਹੀਂ।
ਤਹਿਸੀਲਦਾਰਾਂ ਨੇ ਹੜਤਾਲ ਕਰ ਰੱਖੀ।
ਨਹੀਂ ਹੋ ਗਏ।
ਅਸੀਂ ਉਹਨਾਂ ਨੂੰ ਦੂਜਿਆਂ ਨੂੰ ਦਿੱਤਾ।
ਹੋ ਗਏ, ਹਾਂਜੀ, ਹੋ ਗਏ ਸ਼ੁਰੂ।
ਹਾਂ, ਕਾਨੂੰਗੋ ਨੂੰ ਜਾਂ ਹੋਰ ਅ, ਨੂੰ ਦਿੱਤਾ। ਤੁਹਾਡਾ ਕੰਮ ਨਹੀਂ ਰੁਕਣਾ ਚਾਹੀਦਾ।
ਠੀਕ ਹੈ ਜੀ।
ਕੋਈ ਨਹੀਂ, ਉਹਨੂੰ ਹੜਤਾਲ ਕਰ ਲੈਣ।
ਠੀਕ ਹੈ ਜੀ।
ਬਾਅਦ 'ਚ ਦੇਖਾਂਗੇ ਉਹਨਾਂ ਨੂੰ।
ਠੀਕ ਹੈ ਜੀ।
ਸੱਭਿਆਚਾਰਕ ਮੇਲਾ। ਅੱਛਾ ਜੀ।
ਜ਼ਰੂਰ ਆਣਾ ਸਰ।
ਅੱਛਾ।
ਪਹਿਲਾਂ ਵੀ ਕਰਕੇ ਆਏ ਸੀ।
ਆ ਰੱਖ। ਹਾਂਜੀ। ਅੱਛਾ, ਕਿਹੜਾ? ਲੌਂਗੋਵਾਲ। ਅੱਛਾ, ਫਿਰ ਤਾਂ ਆਪਣਾ ਹੀ ਪਿੰਡ, ਆਪਣਾ ਹੀ ਪਿੰਡ। ਕੰਮ ਕ- ਇੱਥੇ ਤਹਿਸੀਲ ਚ ਕੰਮ ਆਏ ਸੀਗੇ?
ਹਾਂਜੀ।
ਹੋ ਗਿਆ ਕੰਮ?
ਹਾਂਜੀ ਹੋ
ਨਹੀਂ, ਕੋਈ ਦਿੱਕਤ ਤਾਂ ਨਹੀਂ ਆਈ? ਉਹ ਅੱਜ ਹੜਤਾਲ ਕਰਤੀ ਨਾ ਉਹਨਾਂ ਨੇ, ਪਰ ਅਸੀਂ ਦੂਜੇ ਅਫਸਰਾਂ ਨੂੰ ਆਥੋਰਾਈਜ਼ ਕਰਤਾ ਵੀ ਤੁਸੀਂ ਵੀ ਕਰ ਸਕਦੇ ਹੋ। ਕੋਈ ਰਜਿਸਟਰੀ ਹੋਵੇ ਜਾਂ ਕੋਈ ਫਰਦ ਕੱਢਣੀ ਹੋਵੇ ਜਾਂ ਇੰਤਕਾਲ ਵਗੈਰਾ।
ਨਹੀਂ, ਕੰਮ ਸਭ
ਮਤਲਬ ਕੋਈ ਕਿਸੇ ਨੇ ਕੋਈ ਪੈਸਾ ਪੂਸਾ ਤਾਂ ਨਹੀਂ ਮੰਗਿਆ?
ਕੋਈ ਦਿੱਕਤ ਨਹੀਂ। ਨਾ ਜੀ, ਨਾ।
ਹੈਂ?
ਕਿਸੇ ਨੇ ਨਹੀਂ।
ਉਹ ਉਹ ਕਿ- ਕਿੱਥੇ ਦੇਣਾ ਪੈਂਦਾ?
ਸਰ, ਪਹਿਲਾਂ ਸਾਡੀ ਰਜਿਸਟਰੀ ਹੋ ਜਾਂਦੀ, ਸਾਰਾ ਕੁਝ ਹੋ ਜਾਂਦਾ, ਬਾਅਦ ਚ ਇੰਤਕਾਲ ਨਹੀਂ ਚੜਦਾ, ਇੰਤਕਾਲ ਵੇਲੇ ਪ੍ਰੋਬਲਮ ਆਉਂਦੀ ਹੈ।
ਇੰਤਕਾਲ ਵੇਲੇ ਆਉਂਦਾ।
ਹਾਂਜੀ ਹਾਂਜੀ, ਵੀ ਇਹ ਬਾਅਦ ਚ ਪਤਾ ਲੱਗਦਾ ਇਹ ਪ੍ਰਾਪਰਟੀ ਬਾਜਵੇ ਦੇ ਨਾਲ ਅਟੈਚ ਹੈਗੀ ਹੈ, ਵੀ ਸਾਨੂੰ ਰਜਿਸਟਰੀ ਦੇ ਟਾਈਮ ਦੱਸਣਾ ਚਾਹੀਦਾ ਨਾ ਵੀ ਬਾਜਵੇ ਦੇ ਨਾਲ ਅਟੈਚ ਹੈ ਪ੍ਰਾਪਰਟੀ।
ਇਹ ਮੇਰੇ ਕੋਲ ਪਹਿਲਾਂ ਵੀ ਸ਼ਿਕਾਇਤ ਆ। ਹਾਂ, ਵੀ ਡਿਸਪਿਊਟਡ ਹੈ ਜਾਂ ਫਲਾਨਾ।
ਬਾਅਦ ਚ ਇਹ ਚੀਜ਼ਾਂ ਦਾ ਪਤਾ ਵੀ ਡਿਸਪਿਊਟਡ ਹੈਗੀ ਤੇ ਹਾਂਜੀ ਹਾਂਜੀ।
ਨਹੀਂ, ਮੇਰੇ ਕੋਲ ਹੈਗੀ ਹੈ ਪ੍ਰੋਬਲਮ। ਮੈਂ ਕੋਈ ਨਹੀਂ, ਇਹ ਵੀ ਕਰਾਂ। ਆਪਾਂ ਨਾ ਇੱਕ ਕਰਨ ਲੱਗੇ ਹਾਂ ਕਿ ਜਿਸ ਦਿਨ ਰਜਿਸਟਰੀ ਹੋਵੇ, ਇੰਤਕਾਲ ਵੀ ਉਸੇ ਦਿਨ ਹੀ ਹੋ ਜਾਏ।
ਤੇ ਸਰ, ਬਾਅਦ ਚ ਪਤਾ ਲੱਗਦਾ ਕਈਆਂ ਕਲੋਨੀਆਂ ਅਨਆਥੋਰਾਈਜ਼ਡ ਹੈਗੀਆਂ, ਫਿਰ ਉਹ ਕਹਿੰਦੇ ਅਸੀਂ ਪਾਪਰ ਐਕਟ।
ਇੱਕ ਥੋੜਾ ਥੋੜਾ ਤੁਹਾਨੂੰ ਵੀ ਥੋੜਾ ਜਿਹਾ ਅਵੇਅਰ ਹੋਣਾ ਪਊਗਾ ਕਿ ਤੁਸੀਂ ਇਹ ਪਤਾ ਕਰੋ ਪਲਾਟ ਲੈਣ ਤੋਂ ਪਹਿਲਾਂ, ਵੀ ਸਾਰੀ ਜ਼ਿੰਦਗੀ ਦੀ ਕਮਾਈ ਲਾ ਲੈਂਦੇ ਆ, ਵੀ ਇਹ ਆਥੋਰਾਈਜ਼ਡ ਹੈ ਜਾਂ ਅਨਆਥੋਰਾਈਜ਼ਡ।
ਬਿਲਕੁਲ ਸਰ।
ਬਾਅਦ ਚੋਂ ਕੀ ਹੈ, ਤੁਹਾਨੂੰ ਵੇਚ ਕੇ ਪਲਾਟ ਆਪ ਭੱਜ ਜਾਂਦੇ ਨੇ, ਤੁਹਾਨੂੰ ਸਾਡੇ ਗਲ ਪਾ ਜਾਂਦੇ ਨੇ ਵੀ ਕਰੋ ਗੱਲ ਜੀ ਲੀਡਰਾਂ ਨਾਲ।
ਬਿਲਕੁਲ ਸਰ।
ਅਸੀਂ ਕਹਿੰਦੇ ਯਾਰ ਕੀ ਕਰੀਏ ਹੁਣ ਤੁਸੀਂ, ਅਸੀਂ ਹੁਣ ਐ ਤਾਂ ਰੱਖ ਨਹੀਂ ਸਕਦੇ।
ਤੇ ਫਿਰ ਸਰ ਜਦੋਂ ਅਸੀਂ ਕੋਰਟ ਜਾਵਾਂਗੇ, ਕੋਰਟ 'ਚ ਸਾਨੂੰ ਪਤਾ ਵੀ ਦਸ ਪੰਦਰਾਂ ਸਾਲ ਕੁਛ ਨਹੀਂ ਹੋਣਾ, ਫਿਰ ਕਹਿੰਦੇ ਤੁਸੀਂ ਕੋਰਟ 'ਚ ਨਾ ਫਸੋ, ਸਾਨੂੰ ਇੰਨਾ ਪੈਸਾ ਦੇ ਦਿਓ।
ਨਹੀਂ ਨਹੀਂ, ਕੋਰਟਾਂ 'ਚ ਤਾਂ ਫਿਰ ਕੋਰਟਾਂ 'ਚ ਤਾਂ
ਉਹ ਚੀਜ਼ ਹੁੰਦੀ ਹੈ ਤਾਂ ਮੈਂ
ਨਹੀਂ, ਇਹਦਾ ਅਸੀਂ ਆਨਲਾਈਨ ਹੀ ਕਰ ਰਹੇ ਹਾਂ ਸਾਰਾ ਕੁਝ। ਤੁਹਾਨੂੰ ਪਹਿਲਾਂ ਹੀ ਪਤਾ ਹੋਵੇ ਕਿ ਇਹ ਡਿਸਪਿਊਟਡ ਹੈ, ਇਹ ਫਲਾਣੇ ਨਾਲ ਰਿਲੇਟਡ ਹੈ, ਇਹਦੀ ਰਜਿਸਟਰੀ ਜਿਹੜੀ ਹੈ ਰਜਿਸਟਰੀ ਉਹ ਲੇਟ ਹੋ ਸਕਦੀ ਹੈ, ਡਿਲੇ ਹੋ ਸਕਦੀ ਹੈ, ਜਾਂ ਤੁਹਾਨੂੰ ਕੋਈ ਜਿਵੇਂ ਉਹ ਕਹਿੰਦੇ ਨਾ ਸ਼ੇਅਰ ਮਾਰਕੀਟ बाजार के जोखिम के अंतर्गत है, कृपया अपनी सोच समझ के साथ इन्वेस्टमेंट कीजिए।
ਠੀਕ ਹੈ ਸਰ। ਬਿਲਕੁਲ ਸਰ। ਸੋਚ ਸਮਝ ਕੇ ਜਾਂ ਇਨਵੈਸਟਮੈਂਟ ਹਰ ਮਾਰਕੀਟ ਤੋਂ ਸਭ, ਹਾਂਜੀ, ਸਬਜੈਕਟ ਮਾਰਕੀਟ, ਬਿਲਕੁਲ ਸਰ।
ਉਹ ਉਹ ਗੱਲ ਉਹ ਗੱਲ ਕੋਈ Good point.
ਪਲੇਜ਼ਰ ਮੀਟਿੰਗ you sir.
Sir, ਮੇਰੀ ਨਾ ਜ਼ਮੀਨ ਹਰਲਾਲਪੁਰ ਹੈ ਤਿੰਨ ਕਿੱਲੇ। ਪਹਿਲਾਂ ਮੇਰੇ ਸਹੁਰੇ ਤੋਂ ਬਾਜਵਾ ਨੇ ਆਪਣੇ ਨਾਮ ਕਰਵਾ ਕੇ ਵੇਚਤੀ।
ਹੂੰ ਹੂੰ
ਜਦੋਂ ਮੈਂ ਇਹ ਕੇਸ ਜਿੱਤ ਗਈ ਜੀ, ਹੁਣ ਮਨਪ੍ਰੀਤ ਸਿੰਘ ਬੱਲੋ ਮਾਜਰੇ ਦੇ ਨੇ ਮੇਰੀ ਜ਼ਮੀਨ ਤੇ ਕਬਜ਼ਾ ਕਰ ਲਿਆ, ਰਜਿਸਟਰੀ ਕਰਵਾ ਲਈ ਜੀ, ਚੈੱਕ ਸਾਰੇ ਬਾਉਂਸ ਹੋ ਗਏ। ਨਾ ਤਾਂ ਮੈਨੂੰ ਪੈਸੇ ਦੇ ਰਹੇ ਹੈ ਜੀ, ਨਾ ਮੈਨੂੰ ਜ਼ਮੀਨ 'ਚ ਵੜਨ ਦਿੰਦੇ। ਹਾਂਜੀ, ਮੇਰਾ ਪਰਿਵਾਰ ਸਧਾਰਨ ਹੈ ਜੀ ਸਾਰਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਡੀਸੀ
ਡੀਸੀ
ਕੋਮਲ ਕੋਮਲ ਦੇਖੋ, ਇਹ ਆਹ ਸਾਰਾ ਕੇਸ ਦੇਖ ਕੇ ਇਹਨਾਂ ਨੂੰ ਬੁਲਾ ਕੇ ਕੱਲ ਨੂੰ ਬੁਲਾ ਲਓ ਦਫ਼ਤਰ ਚ ਡੀਸੀ ਨੇ,
ਹਾਂਜੀ, ਸੋ ਮੈਂ ਹੁਣ ਮਿਲ ਕੇ ਜਾਵਾਂਗੀ।
ਹੈ ਨਾ, ਤੇ ਬੁਲਾ ਕੇ ਕੱਲ ਜੋ ਵੀ ਹੈਗਾ ਇਨਸਾਫ ਕਰੋ।
ਸਰ, ਬਹੁਤ ਧੱਕਾ ਹੋ ਰਿਹਾ।
ਕੋਈ ਨਹੀਂ ਮੈਮ, ਤੁਸੀਂ ਵੇਟ ਕਰ ਲਓ, ਮੈਂ ਫਿਰ ਚਲੀ।
ਇਸ ਕਰ
ਸੀਐਮ ਸਾਹਿਬ, ਇੱਕ ਹੈ, ਮੇਰੀਆਂ ਇੱਟਾਂ ਚੋਰੀ ਹੋਈਆਂ, ਡੂਢ ਪੌਣੇ ਦੋ ਸਾਲ ਹੋ ਗਏ।
ਹੂੰ
ਏਡੀਜੀਪੀ ਸਾਹਿਬ ਨੇ ਦਰਖਾਸਤ ਮਾਰਕ ਕੀਤੀ, ਸਪੈਸ਼ਲ ਗੱਲ ਸੁਣੀ ਪੰਜ ਮਿੰਟ ਮੇਰੀ ਜੀ।
ਹੂੰ
ਤੇ ਐਸਐਸਪੀ ਫਾਜ਼ਿਲਕਾ ਦਫ਼ਤਰ ਦੇ ਵਿੱਚ ਸਟਾਫ ਹੈ ਜਿਹੜਾ, ਇੱਕ ਏਐਸਆਈ ਨੇ ਰਿਜੈਕਟ ਕਰਤੀ। ਚੌਦਾਂ ਅੱਠ ਨੂੰ ਮੈਨੂੰ ਸੁਨੇਹਾ ਆਇਆ ਵੀ ਤੁਹਾਡੀ ਦਰਖਾਸਤ ਬਲਜਿੰਦਰ ਸਿੰਘ ਏਐਸਆਈ ਨੂੰ ਮਾਰਕ ਹੋ ਗਈ ਤੇ ਛੱਬੀ ਅੱਠ ਨੂੰ ਖਾਰਜ, ਨਾ ਸੱਦਿਆ ਨਾ ਮੈਨੂੰ ਕੁਛ ਜੀ। ਤੇ ਮੈਂ ਸੀਨੀਅਰ ਸਿਟੀਜ਼ਨ, ਮੈਂ ਧੱਕੇ ਖਾਂਦਾ ਫਿਰਦਾ, ਡੇਢ ਪੌਣੇ ਦੋ ਸਾਲ ਹੋ ਗਏ।
ਕੋਈ ਨਹੀਂ।
ਉਹ ਸਗੋਂ ਮੈਨੂੰ, ਹਾਂਜੀ, ਇਹ ਫਾਜ਼ਿਲਕਾ ਜ਼ਿਲ੍ਹੇ ਦੀ ਜੀ।
ਇਹ ਇਹ ਕਿਹੜੇ ਜ਼ਿਲ੍ਹੇ ਦਾ? ਫਾਜ਼ਿਲਕਾ ਦਾ।
ਹਾਂਜੀ, ਤੇ ਜਦੋਂ
ਤੁਸੀਂ ਤੁਸੀਂ ਮੈਂ ਕਰ ਦਿੰਦਾ, ਫਾਜ਼ਿਲਕਾ ਦੇ ਡੀਸੀ ਨਾਲ ਗੱਲ ਕਰ ਕਰ ਲਾਂਗੇ।
ਜਿਹੜਾ ਜਿਹੜੇ ਬੰਦੇ ਨੇ ਇੱਟਾਂ ਚੋਰੀ ਕੀਤੀਆਂ, ਉਹ ਸਰ ਵੱਡਾ ਬੰਦਾ ਹੈ ਜੀ।
ਇਹ ਇਹ ਓਰੀਜਨਲ ਇਹ ਇਹ ਓਰੀਜਨਲ ਤਾਂ ਨਹੀਂ ਹੈਗੇ ਨਾ? ਇਹਦੀ ਕਾਪੀ ਹੈਗੀ?
ਇਹ ਨਹੀਂ ਜੀ, ਇਹ ਇਹਦੀ ਕਾਪੀ ਨਹੀਂ ਰੱਖੀ ਜੀ। ਉਹ ਕਾਪੀ ਮੈਂ ਫਿਰ ਲੈ ਲਾਂਗਾ ਜੀ।
ਫਿਰ ਤੁਸੀਂ ਕਾਪੀ ਇਹ ਕਾਪੀ ਕਾਪੀ ਦੇ ਦਿਓ, ਕਾਪੀ ਦੇ ਦਿਓ। ਨਹੀਂ ਨਹੀਂ, ਇੱਥੋਂ ਕਰ ਲਓ।
ਹੁਣ ਕਾਪੀ ਉਹ ਹੋਣੀ ਸਰ, ਫਿਰ ਤੁਹਾਡੇ ਨਾਲ ਮੇਲ ਨਹੀਂ ਹੋਣਾ।
ਨਹੀਂ ਇੱਥੋਂ ਨਹੀਂ ਨਹੀਂ
ਨਹੀਂ ਨਹੀਂ, ਤੁਸੀਂ ਇੱਥੇ ਵੇਟ ਕਰ ਲਓ, ਮੈਂ ਲੈ ਕੇ ਜਾਵਾਂਗੀ।
ਕਾਪੀ ਇੱਥੋਂ ਕਰਾ ਲਓ, ਤੁਸੀਂ ਕਾਪੀ ਦੇ ਦਿਓ, ਅਸੀਂ ਆਪੀ ਕਰ ਬਸ ਹੋ ਗਿਆ।
ਉਹ ਸਗੋਂ ਮੈਨੂੰ ਜਿਹੜਾ ਵੱਡਾ ਬੰਦਾ ਹੈ ਨਾ ਜੀ, ਉਹ ਆਈਏਐਸ ਤੇ ਆਈਪੀਐਸ ਅਫਸਰਾਂ ਦਾ, ਹਾਂਜੀ ਹਾਂਜੀ, ਉਹ ਮੈਨੂੰ ਕਹਿੰਦਾ ਤੇਰੇ ਦਾ ਪਰਚਾ ਕਰਾ ਦਿਆਂ।
ਤੁਹਾਨੂੰ ਕਹਿ ਤੁਹਾਨੂੰ ਕਹਿ ਤਾਂ ਕਿਹੜਾ ਕੋਈ ਵੱਡਾ ਨਹੀਂ ਹੈਗਾ, ਤੁਹਾਡੇ ਤੋਂ ਵੱਡਾ ਕੋਈ ਨਹੀਂ, ਤੁਹਾਡੇ ਤੋਂ ਵੱਡਾ ਕੋਈ।
ਸਰ ਸਤਿ ਸ਼੍ਰੀ ਅਕਾਲ ਜੀ, ਜਸਮੀਤ ਦਾ ਤਾਇਆ ਜੀ ਮੈਂ ਸਰ।
ਕੀ ਹਾਲ ਹੈ? ਹਾਂ, ਮੈਂ ਜਾਣਦਾ।
ਸਰ ਮੇਰੀ ਬੇਟੀ ਤੁਹਾਡੀ ਧੀ ਦੀ ਬਦਲੀ ਤੁਹਾਡੇ ਫਾਈਲ ਟੇਬਲ ਤੇ ਪਈ ਹੈ ਸਰ, ਅਸਿਸਟੈਂਟ ਪ੍ਰੋਫੈਸਰ ਜੀਤ ਮੋਲ ਕੌਰ।
ਕਰ ਦਾਂਗੇ,
ਇਹ ਖਾਲੀ ਸਰ, ਉਹ ਛੇ ਵਜੇ ਜਾਂਦੀ ਹੈ, ਸੱਤ ਵਜੇ ਘਰ ਮੁੜਦੀ ਹੈ ਜੀ।
ਕਰ ਦਾਂਗੇ, ਕਰ ਦਾਂਗੇ, ਕਰ
ਤੇਰਾ ਤੁਹਾਡੇ ਉਹ ਤੁਹਾਡੇ ਆਰਡਰ ਹੋ ਚੁੱਕੇ ਸਰ, ਡਾਊਨ ਮਾਰਚ ਅਮਿਤ ਕੁਮਾਰ ਮਿੱਤ ਸਰ ਕੋਲ ਪਈ ਹੈ ਜੀ।
ਇਹ ਕਰ ਦਾਂਗੇ।
ਨਾ।
ਐਂ।
ਤਾਂ ਨਹੀਂ ਬੋਨਫਾਈ ਜਾਂਦਾ ਇੱਥੇ ਇੱਥੇ ਤੱਕ ਕਿਵੇਂ ਠੀਕ ਹੈ? ਕਿਵੇਂ ਕੰਮ ਕੁਮ ਤਾਂ ਨਹੀਂ ਰੁਕਿਆ ਕੋਈ ਅੱਜ, ਹਨਾ? ਵੀ ਕਈ ਨਹੀਂ ਵੀ ਤਹਿਸੀਲਦਾਰਾਂ ਨੇ ਹੜਤਾਲ ਕਰਤੀ ਫਲਾਂ ਕਰ। ਅਸੀਂ ਉਹਨਾਂ ਨੂੰ ਆਥੋਰਾਈਜ਼ ਕਰਤਾ ਕਾਨੂੰਗੋ ਜਾਂ ਛੋਟੇ ਅਫਸਰਾਂ ਨੂੰ ਵੀ ਅਲਾਉ ਕਰ, ਤੁਸੀਂ ਰਿਸ਼ਤੇ ਕਰ ਦਿਓ। ਜ਼ਿੰਮੇਵਾਰੀ ਵਾਲਾ ਕੰਮ ਹੈ ਯਾਰ, ਐਂ ਥੋੜੀ ਕਰ ਸਕਦੇ ਹਾਂ ਵੀ ਰਜਿਸਟਰੀ ਕਰਾਂਗੇ ਅਸੀਂ। ਸ਼ੁਕਰ। ਅੱਛਾ, ਹੜਤਾਲ ਕਾਹਦੇ ਵਾਸਤੇ ਕੀਤੀ ਹੈ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ। ਇੱਕ ਗੱਲ ਹੈ, ਮੈਂ ਲਾਇਸੈਂਸ ਦੇਈਏ ਅਸੀਂ ਤੁਹਾਨੂੰ ਵੀ ਤੁਸੀਂ ਕਰਪਸ਼ਨ ਕਰ ਸਕਦੇ? ਇਹ ਤਾਂ ਚੰਗੇ ਨੇ। ਹੋਰ ਰੱਖ ਲਾਂਗੇ ਆਪਾਂ, ਕੋਈ ਗੱਲ ਨਹੀਂ। ਜਾਣ ਦਾ ਸਮੂਹ ਛੁੱਟੀ ਤੇ
ਸਰ, ਸਾਡੇ ਇਹਦਾ ਕੰਮ ਤੇ ਠੀਕ ਹੈ ਬਿਲਕੁਲ।
ਉਹ ਦੱਸਤਾ ਮੈਨੂੰ ਬਾਹਰ ਆਣੇ ਆ ਗਿਆ ਮੇਰੇ ਕੋਲ ਮੇਰੇ ਕੋਲ।
ਜਾਂ ਸਿੰਦਰ ਦਾ ਕਰਦੇ ਹੁਣ ਜੀ।
ਹਾਂ, ਕਰ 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 ਕਰ
ਮੈਨੇਜਰ ਕਿਸਾਨ ਤੋਂ ਨਹੀਂ ਨਾਲ।
ਆ ਰੱਖ ਨੰਬਰਦਾਰਾਂ ਨੂੰ ਮੈਂ ਆ ਰੱਖ।
ਮਾਨ ਸਾਹਿਬ, ਤੁਹਾਡੇ ਪਿੰਡ ਤੋਂ, ਇਲਾਕੇ ਤੋਂ ਜੀ। ਤੁਹਾਡੇ ਪਹਿਲੀ ਟੀਮ ਦਾ ਮੈਂਬਰ ਆ ਜੀ ਮੈਂ। ਮੈਂ ਆਪਣੇ ਰਤਨਗੜ੍ਹ ਸੰਧਲਾ ਪ੍ਰੋਗਰਾਮ ਕਰਾਇਆ ਸੀਗਾ।
ਅੱਛਾ ਜੀ, ਜੀ ਜੀ,
ਮੈਂ ਤੇ
ਸਤਿ ਸ਼੍ਰੀ ਅਕਾਲ। ਰਿਸ਼ਤੇ ਹੋ ਰਹੀ
ਹਾਂਜੀ ਹਾਂਜੀ
ਕੀ ਡੈਜ਼ਿਗਨੇਸ਼ਨ ਹੈ? ਡੈਜ਼ਿਗਨੇਸ਼ਨ ਕੀ? ਨਾਇਬ ਤਹਿਸੀਲਦਾਰ। ਠੀਕ ਹੈ। ਅੱਛਾ, ਤੁਹਾਡੀ ਰਜਿਸਟਰੀ ਸੀ?
ਹਾਂਜੀ ਹਾਂਜੀ ਅਟਾਰਨੀ ਕਰਾਇਆ।
ਅਟਾਰਨੀ ਜੋ ਵੀ ਕੰਮ ਤਾਂ ਨਹੀਂ ਰੁਕਿਆ?
ਹਾਂਜੀ। ਨਹੀਂ ਜੀ, ਨਹੀਂ ਚੱਲ ਰਿਹਾ ਸਰ।
ਫੋਟੋ ਵਗੈਰਾ ਹੋ ਗਈ ਸਰ? ਕਰੋ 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 ਕਰੋ। ਮੈਂ ਮੈਂ ਨਹੀਂ ਨਹੀਂ ਕੋਈ ਨਹੀਂ, ਤੁਸੀਂ ਕਰੋ। ਉੱਥੋਂ ਹੋਊ।
ਸਰ, ਇਹ ਤਾਂ ਕੈਮਰੇ ਜਿਹੜੇ ਤੁਸੀਂ ਲਗਵਾਏ ਆ।
ਹਾਂ, ਨਹੀਂ, ਇਹਨਾਂ ਦੀ ਫੋਟੋ ਹੋਊਗੀ।
ਹੋ ਗਿਆ ਨੀ? ਕੋਈ ਕਿਸੇ ਕਿਸਮ ਦੀ ਕੋਈ ਕੋਈ ਕਿਸੇ ਨੇ ਪੈਸੇ ਪੂਸੇ ਤਾਂ ਨਹੀਂ ਮੰਗੇ?
ਨਹੀਂ ਨਹੀਂ ਸਰ।
ਜਾਂ ਕਿਹਾ ਬੁੱਧਵਾਰ ਨੂੰ ਆ ਜਾਈਂ, ਵੀਰਵਾਰ ਨੂੰ ਆ ਜਾਈਂ?
ਇਹਨਾਂ ਨੇ ਕਰਾਈ ਹੈ ਜੀ। ਨਹੀਂ ਜੀ ਨਹੀਂ ਸਰ, ਬਹੁਤ ਵਧੀਆ ਕੰਮ ਚੱਲ ਰਿਹਾ ਜੀ, ਬੜਾ ਧੰਨਵਾਦ ਹੈ ਜੀ।
ਨਹੀਂ, ਅੱਜ ਤਹਿਸੀਲਦਾਰਾਂ ਨੇ ਹੜਤਾਲ ਕਰਤੀ, ਇਹਦਾ ਮਤਲਬ ਥੋੜੀ ਹੈ ਵੀ ਲੋਕਾਂ ਨੂੰ ਅਸੀਂ ਖੱਜਲ ਖੁਆਰ ਹੋਣ ਦੇਵਾਂਗੇ।
ਸਰ, ਹੋ ਰਹੇ ਹੈ ਜੀ ਖੱਜਲ ਖੁਆਰ, ਕੋਈ ਨਹੀਂ ਹੋ ਰਿਹਾ ਜੀ।
ਨਹੀਂ ਨਹੀਂ ਜੀ, ਇਹਨਾਂ ਨੂੰ ਕਹਤਾ ਤੁਸੀਂ ਕਰੋ, ਤੁਸੀਂ ਕਰੋ।
ਵਧੀਆ ਸਰ, ਇਹ ਬੜਾ ਵਧੀਆ ਉਪਰਾਲਾ ਹੈ ਸਰ।
ਨਹੀਂ, ਅਸੀਂ ਤਾਂ ਕਲਰਕਾਂ ਨੂੰ ਵੀ ਕਹਤਾ, ਅਸੀਂ ਤਾਂ ਹੈਡਮਾਸਟਰ ਨੂੰ ਵੀ ਕਹਿ ਦਾਂਗੇ ਕਿ ਤੁਸੀਂ ਆ ਕੇ ਰਜਿਸਟਰੀਆਂ ਕਰ ਦਿਓ ਲੋਕਾਂ ਨੂੰ ਥੋੜ੍ਹੇ।
ਅੱਛਾ ਜੀ। ਜੀ। ਓਕੇ ਸਰ।
ਅੱਛਾ, ਇਹ ਹੋ ਗਈ ਹੈ ਨਾ, ਹਾਂ, ਤੁਹਾਡੀ ਫੋਟੋ ਹੋ ਗਈ।
ਹਾਂਜੀ।
ਵਾਹ, ਮੁਬਾਰਕ।
ਇਹ ਉਹਨਾਂ ਨੂੰ ਤੋਂ ਹੈ ਜੀ, ਇਹ ਲੰਬੜਦਾਰ ਜੀ ਹੈ ਜੀ, ਇਹ ਗਵਾਹ ਹੈ ਜੀ, ਇਹਨਾਂ ਨੇ ਕਰਾਈ ਹੈ।
ਸਾਰਾ ਕੁਝ ਸਹੀ ਹੋ ਗਿਆ।
ਹਾਂਜੀ, ਹਲੋ।
ਹਾਂਜੀ, ਠੀਕ।
ਮੁਬਾਰਕ।
ਇਹ ਨਾ ਜੀ ਬੇਟੇ ਨੇ ਨਾ ਜੀ ਉਹਦੇ ਬਾਈ ਦੇ ਦਿੱਤੀ ਵੀ ਐਪਲੀਕੇਸ਼ਨ ਜੀ ਉਹਦੀ ਜੀ।
ਹੂੰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਘਬਰਾਓ ਨਾ, ਆਰਾਮ ਨਾਲ ਦੱਸੋ।
ਉਹ ਦੁਬਾਰਾ ਦੁਬਾਰੇ ਦੁਬਾਰਾ ਵੀ ਕਰਾਈ ਵੀ ਆ, ਇਹ ਨਵੀਂ ਕਰਾਈ ਵੀ ਜੀ, ਇਹ ਬਾਈ ਦੀ ਹੈ ਜੀ।
ਆਰਾਮ ਨਾਲ। ਹੂੰ
ਉਹ ਉਹਦੀ ਮ- ਉਹਦੀ ਪ੍ਰਿੰਟ ਮਸ਼ੀਨ ਦੀ ਉਹ ਲੈਣੀ ਸੀ ਪਰਮਿਸ਼ਨ। ਮੈਂ ਉਹਦੇ ਪਹਿਲਾਂ ਮੇਰਾ ਬਾਪੂ ਜੀ ਝਾੜੂ ਮਾਰਦਾ ਸੀ ਤਾਂ ਬੇਟੇ ਵਾਸਤੇ ਲੈ ਗਏ।
ਹੂੰ ਨਹੀਂ, ਕੋਈ ਕਰ ਦੀ ਸਰ ਤੁਹਾਨੂੰ ਬੁਲਾ ਲੈਂਦੇ, ਫੋਨ ਫੋਨ ਨੰਬਰ ਲਿਖਿਆ?
ਮੈਂ ਮਿਲੂੰਗਾ ਸਤਿ ਸ਼੍ਰੀ ਅਕਾਲ।
ਫਰਦ ਕੇਂਦਰ ਤੇ ਜਿਹੜੀ ਡਿਜੀਟਲ ਫਰਦ ਹੈ, ਉਹ ਵੀ ਟ੍ਰਾਇਲ ਚੱਲ ਰਹੀ ਹੈ।
ਹਾਂ, ਮਾਰ।
ਬੇਟੋ, ਅਸੀਂ ਗੱਲ ਕਰਾਂਗੇ। ਆਪਾਂ ਪਾਰਟੀ ਦੇ ਵਰਕਰ ਆਂ ਜੀ ਤੁਹਾਡੇ। ਹੋਰ ਸੁਣਾਓ, ਤੁਹਾਡੀ ਚੜ੍ਹਦੀ ਕਲਾ?
ਤੁਸੀਂ ਦੱਸੋ।
ਠੀਕ ਹੈ ਜੀ, ਤੁਹਾਡੀ ਚੜ੍ਹਦੀ ਕਲਾ ਬਣੀ ਰਹੇ ਜੀ।
ਅੱਜ ਤਹਿਸੀਲਦਾਰ ਕਹਿੰਦੇ ਹੜਤਾਲ ਕਰ ਰਹੇ ਹਾਂ। ਕਿਵੇਂ ਕਰਨੇ ਹੜਤਾਲ?
ਹਾਂਜੀ, ਨਾ ਜੀ, ਕਰਨਾ ਹੀ ਚਾਹੀਦਾ ਜੀ।
ਮੈਂ ਕੱਢ ਕੇ ਮਾਰੂ ਸਾਰਿਆਂ ਨੂੰ।
ਠੀਕ ਹੈ ਜੀ, ਚਾਹੀਦਾ ਜੀ ਇਸ ਤਰ੍ਹਾਂ ਹੀ।
ਹਾਂ, ਅਸੀਂ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਆਂ ਨੂੰ, ਫਿਰ ਮਤਲਬ ਕਲਰਕਾਂ ਨੂੰ ਦੇ ਦਿੰਦੇ ਆ ਅਥਾਰਟੀ।
ਚਾਹੀਦਾ ਜੀ, ਚਾਹੀਦੀ ਹੈ ਜੀ, ਚਾਹੀਦੀ ਹੈ ਜੀ।
ਲੋਕਾਂ ਨੂੰ ਥੋੜੀ ਖੱਜਲ ਖੁਆਰ ਹੋਣ।
ਨਹੀਂ ਹੋਣਗੇ। ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ ਉਪਰਾਲਾ ਜੀ ਤੁਹਾਡਾ, ਬਹੁਤ ਵਧੀਆ।
ਨਹੀਂ, ਮਤਲਬ ਸਾਡੇ ਤਿੰਨ ਤਿੰਨ ਬੰਦੇ ਸਾਡੇ ਕਰਪਸ਼ਨ 'ਚ ਫੜੇ, ਮਤਲਬ ਉਹ- ਉਹਨਾਂ ਨੂੰ ਛੱਡੇ ਕਿਉਂਕਿ ਲਾਇਸੈਂਸ
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਇਹ ਨੱਥ ਪਾਉਣੀ ਚਾਹੀਦੀ ਹੈ ਜੀ, ਇਹ ਨੱਥ ਪਾਉਣੀ ਚਾਹੀਦੀ ਹੈ ਸੀ ਹਾਂਜੀ, ਅਸੀਂ ਲੱਗੇ ਹੋਏ ਹਾਂ ਜੀ, ਜਿਸ ਤਰ੍ਹਾਂ ਤੁਸੀਂ ਸਾਨੂੰ ਦੇ ਰਹੇ ਜੀ ਹੱਲਾਸ਼ੇਰੀ।
ਥੋੜੇ ਜਿਹੇ ਕਰੜੇ ਡਿਸੀਜਨ ਲੈ ਕੇ।
ਆਹ ਸਾਡੇ ਬਾਈ ਜੀ ਚੇਅਰਮੈਨ ਬਣਾਏ ਤੁਸੀਂ ਹੁਣ, ਬਿੱਟੂ ਸਾਹਿਬ ਹੁਣੀ ਬਣਾਏ ਜੀ ਤੁਸੀਂ ਚੇਅਰਮੈਨ, ਆਮ ਘਰ ਦਾ ਬੰਦਾ ਚੇਅਰਮੈਨ ਬਣਾਇਆ ਜੀ ਤੁਸੀਂ, ਹਾਂ, ਬਲਾਕ ਦਾ ਚੇਅਰਮੈਨ ਬਣਾਇਆ ਜੀ।
ਅੱਛਾ, ਜਿੰਦ ਹਾਂ,
ਜੱਟਾਂ ਪਾਸੇ ਛੱਡ ਦਿਓ ਸਰ।
ਫਰਦ ਕੇਂਦਰ
ਚੱਲ ਰਹੇ ਸਰ, ਉੱਥੇ ਹੀ ਚੱਲ ਰਹੇ ਜੀ।
ਮੀਡੀਆ ਨੂੰ ਪਹਿਲਾਂ ਬਾਈਟ
ਸਰ, ਜਿਵੇਂ ਮਰਜ਼ੀ ਉੱਥੇ ਦੇਣੀ ਉੱਥੇ।
ਐਮਸੀ ਕਰਾਲੀ ਜੀ ਸਰ ਦਿਆ ਨੇ।
ਸਾਡੇ ਹਸਪਤਾਲ ਦਾ ਵੀ ਕਰਾ ਦਿਓ, ਕਰਾਲੀ ਵਾਲੇ ਦਾ ਕਰਾ ਦਿਓ।
ਹਾਂ, ਕਰਾਉਣੇ, ਬਹੁਤ ਵਧੀਆ ਬਣਾ ਮੈਂ।
ਸਰ ਜੀ, ਮੇਰੇ ਨਾਲ ਫਰਾਡ ਹੋ ਰਿਹਾ ਸਰ ਜੀ। ਮੈਂ ਮੈਂ ਬਿਆਨਾ ਕਰਿਆ ਸੀਗਾ ਜੀ, ਆਹ ਉਹ ਬੰਦੇ ਨੇ ਦੁਬਾਰਾ ਹੋਰ ਨਾਲ ਬਿਆਨਾ ਕਰ ਲਿਆ ਜੀ।
ਡੀਸੀ ਸੱਤ ਦੇ ਨਾ ਕੱਲ ਨੂੰ ਜਾਂ ਪਰਸੋਂ ਨੂੰ ਤੁਹਾਨੂੰ ਬੁਲਾ ਲੈਣਾ, ਜਾ ਕੇ ਸਾਰਾ ਡਿਟੇਲ ਕਰ।
ਠੀਕ ਹੈ ਸਰ ਜੀ। ਠੀਕ ਹੈ ਜੀ।
ਥੋੜਾ ਪਿੱਛੇ ਹੋ ਜਾਓ ਤੁਸੀਂ, ਪਿੱਛੇ ਹੋ ਜਾਓ, ਇਹਨਾਂ ਨੂੰ ਕਰ ਲੈਂਦਾ ਆਈਡੀਆ। ਪਿੱਛੇ ਆ ਜਾ ਕਾਕਾ, ਪਿੱਛੇ ਆ ਜਾ, ਪਿੱਛੇ ਆ ਜਾ, ਪਿੱਛੇ ਆ ਜਾ ਬੇਟਾ।
ਦੇਖੋ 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 ਅ, ਅੱਜ ਰੈਵਨਿਊ ਰੈਵਨਿਊ ਅਧਿਕਾਰੀ, ਖਾਸ ਤੌਰ ਤੇ ਤਹਿਸੀਲਦਾਰ ਅ, ਕਹਿੰਦੇ ਨੇ ਜਿਹੜੇ ਤਹਿਸੀਲਦਾਰ, ਅੱਜ ਉਹ ਕਹਿੰਦੇ ਜੀ ਅਸੀਂ ਸਮੂਹਿਕ ਛੁੱਟੀ ਲੈ ਰਹੇ ਹਾਂ, ਅਸੀਂ ਸ਼ੁੱਕਰਵਾਰ ਤੱਕ ਕੋਈ ਰਜਿਸਟਰੀ ਨਹੀਂ ਕਰਾਂਗੇ। ਅਸੀਂ ਦੋ ਤਿੰਨ ਦਿਨਾਂ ਤੋਂ ਸਾਡੇ ਅਨੁਰਾਗ ਵਰਮਾ ਜੀ, ਸਾਡੇ ਆਫੀਸਰ ਸਾਹਿਬਾਨ, ਉਹਨਾਂ ਨਾਲ ਗੱਲਬਾਤ ਸੀਗੇ ਵੀ ਕਾਰਨ ਕੀ ਹੈ। ਉਹ ਕਹਿੰਦੇ ਜੀ ਸਾਡੇ ਦੋ ਤਿੰਨ ਕੁਲੀਗ, ਸਾਡੇ ਦੋ ਤਿੰਨ ਸਾਥੀ ਵਿਜੀਲੈਂਸ ਨੇ ਕਰਪਸ਼ਨ 'ਚ ਫੜ ਲਏ, ਉਹਨਾਂ ਨੂੰ ਕਲੀਅਰ ਕਰੋ ਤੇ ਫੇਰ ਅਸੀਂ ਕੰਮ ਕਰਾਂਗੇ। ਮਤਲਬ ਸਿੱਧੀ ਜੀ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਰਪਸ਼ਨ ਜ਼ੀਰੋ ਟੋਲਰੈਂਸ ਹੈ। ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ, ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਜ਼ ਨੂੰ, ਈਵਨ ਜੇ ਉਦੋਂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ। ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ, ਹੈਡਮਾਸਟਰਾਂ ਨੂੰ ਵੀ ਦੇ ਦਾਂਗੇ। ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ, ਜਾਂ ਉਹ ਗੱਲ-ਗੱਲ ਤੇ ਰੋਜ਼ ਕਹਿ ਦਿੰਦੇ ਨੇ ਸਾਡਾ ਆਹ ਬੰਦਾ, ਕੋਈ ਜਾਇਜ਼ ਮੰਗ ਹੋਵੇ ਮੈਂ ਮੰਨ ਲਾਂ। ਸਾਡੇ ਬੰਦੇ ਜੀ ਪੈਸੇ ਲੈਂਦੇ ਫੜੇ ਗਏ ਰੰਗੇ ਹੱਥੀਂ, ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਧਾ ਜੀ, ਨਾ ਮੇਰੇ ਤੇ ਕੋਈ ਇਲਜ਼ਾਮ ਹੈ ਜੀ, ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ। ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ, ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ। ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ, ਅਸੀਂ ਉਹ ਰੱਖ ਲਾਂਗੇ, ਕੋਈ ਐਸੀ ਗੱਲ ਨਹੀਂ।
ਸਰ ਇਹਦਾ ਕੋਈ
ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ, ਇਹ ਲੋਕਾਂ ਦੇ ਦਿਲ ਦੀ ਜਾਣਨ ਵਾਲੀ ਹੈ, ਜਿੰਨਾ ਦੁਖੀ ਕੀਤੇ ਇਹਨਾਂ ਨੇ। ਅੱਜ ਹੈ ਨਹੀਂ ਜੀ, ਅੱਜ ਬੁੱਧਵਾਰ ਨੂੰ ਆਇਓ, ਅੱਜ ਵੀਰਵਾਰ ਨੂੰ ਆਇਓ, ਇੰਨੇ ਪੈਸੇ ਲੱਗਣਗੇ, ਪੈਸੇ ਇੱਥੇ ਦੇ ਜਾ, ਰਜਿਸਟਰੀ ਉੱਥੇ ਕਰਾ ਲਾ, ਪੈਸੇ ਉੱਧਰ ਦੇ ਜਾ, ਸਾਰਾ ਪਤਾ ਜੀ। ਮੈਂ ਮੈਂ ਪਿੰਡਾਂ ਚੋਂ ਨਿਕਲਿਆ ਹੋਇਆ, ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ। ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ, ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ। ਅਗਲੀ ਅਗਲੇ ਅਗਲੇ ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ, ਨਵੇਂ ਬੰਦੇ ਭਰਤੀ ਕਰਾਂਗੇ। ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ, ਹੱਦ ਕਰ ਰੱਖੀ ਇਹਨਾਂ ਨੇ। ਇਹ ਤਾਂ ਜੇ ਤੁਸੀਂ ਸਰਕਾਰ ਚੋਂ ਖਾਸ ਤੌਰ ਤੇ ਐਸਸੀ ਜੇ ਐਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ। ਪਰ ਨਹੀਂ ਜੀ, ਸਮੂਹਿਕ ਛੁੱਟੀ ਫਲਾਨਾ, ਉਹ ਹੋਰ ਤਰੀਕੇ ਲੱਭ ਲੈਂਦੇ। ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ। ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ, ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਤੇ ਕਦੋਂ ਜੁਆਇਨ ਕਰਨਾ ਜਾਂ ਜੁਆਇਨ ਨਹੀਂ ਕਰਨਾ ਇਹ ਲੋਕ ਦੱਸਣਗੇ ਜੀ।
ਜੀ ਜੀ, ਸੀਐਮ ਸਾਹਿਬ, ਜਿਹੜਾ ਆਰਡਰ ਕੀਤੇ ਆ ਹੁਣ ਤੁਸੀਂ ਵੀ ਸਬ ਰਜਿਸਟਰਾਰ ਰਜਿਸਟਰਾਰ ਦਾ ਕੰਮ ਸਾਂਭਣਗੇ, ਨਾਇਬ ਤਹਿਸੀਲਦਾਰ ਤਹਿਸੀਲਦਾਰ ਦਾ ਕੰਮ ਸਾਂਭਣਗੇ।
ਚੱਲੀ ਜਾਂਦਾ ਕੰਮ ਜੀ। ਤੁਸੀਂ ਐਂ ਕਰੋ, ਤੁਸੀਂ ਕੈਮਰੇ ਲੈ ਕੇ ਅੰਦਰ ਜਾਓ, ਕਿਸੇ ਦੀ ਕੋਈ ਰਜਿਸਟਰੀ ਨਹੀਂ ਰੁਕ ਰਹੀ, ਕਿਸੇ ਦੀ ਫਰਦ ਨਹੀਂ ਰੁਕ ਰਹੀ।
ਜੀ ਜੀ
ਮੈਂ ਦੋ ਤਿੰਨ ਤਹਿਸੀਲਾਂ 'ਚ ਹੋਰ ਜਾਊਂਗਾ, ਠੀਕ ਹੈ?
ਜੀ
ਤੁਸੀਂ ਚਲੋ ਇੱਥੇ ਆ ਗਏ, ਤੁਹਾਨੂੰ ਮੈਂ ਅਪਡੇਟ ਕਰ ਦੇਣਾ। ਮੈਂ ਤਹਿਸੀਲਾਂ ਜਾਊਂਗਾ ਹੁਣ, ਬਿਨਾਂ ਦੱਸੇ ਵੀ ਜਾਊਂਗਾ, ਕੋਈ ਕੰਮ ਨਹੀਂ ਰੁਕੂਗਾ ਤਹਿਸੀਲ।
ਜੀ
ਬਾਈ ਜੀ, ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ।
ਜੀ।
ਇਹ ਰੱਬ ਬਣ ਕੇ ਬਹਿ ਗਏ, ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ। ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ, ਕਰਪਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ। ਚਲੋ ਰਹੋ ਹੜਤਾਲ ਤੇ ਫਿਰ।
ਮਾਨ ਸਾਹਿਬ, ਇਹ ਕਿਸਾਨਾਂ ਦਾ ਇਸ਼ੂ ਹੈ, ਕਿਸਾਨਾਂ ਦਾ ਕਿਸਾਨਾਂ ਦਾ ਕੀ ਕਹੋਗੇ?
Thank you sir, ਜਗ੍ਹਾ ਦੇ ਦਿਓ।
ਕਿਸਾਨ ਧਰਨੇ,
ਉਹਨਾਂ ਨੂੰ ਦੇਖੋ, ਕਿਸਾਨਾਂ ਨੂੰ ਵੀ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ, ਸੜਕ ਰੋਕੋ, ਪਾਈਪ ਰੋਕੋ, ਆ ਆ ਆ ਰੋਕੋ, ਉਹ ਰੋਕੋ ਕਰਕੇ ਨੁਕਸਾਨ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ। ਪੰਜਾਬ ਵੈਸੇ ਵੀ ਧਰਨਿਆਂ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ।
ਕਿਸਾਨ ਕਹਿੰਦੇ ਡਿਟੇਨ ਕੀਤਾ ਜਾ ਰਿਹਾ ਹੈ ਕਿਸਾਨਾਂ
ਸਭ ਕਿੰਨਾ ਨੁਕਸਾਨ ਹੋ ਗਿਆ ਮਾਨ ਸਾਹਿਬ, ਕਿੰਨਾ ਨੁਕਸਾਨ ਮਾਨ ਸੀਐਮ ਸਾਹਿਬ?
ਕਰਾਂਗੇ ਜੀ, ਕਰਾਂਗੇ, ਪਰ ਪੰਜਾਬ ਚੱਲੂਗਾ।
ਸੀਐਮ ਸਾਹਿਬ, ਅਸਲ 'ਚ ਗੱਲ ਕੀ ਹੋਈ ਸੀ ਕੱਲ
ਇੱਥੇ ਇੱਥੇ ਸਾਢੇ ਤਿੰਨ ਕਰੋੜ ਬੰਦੇ ਦਾ ਕਸਟੋਡੀਅਨ ਆ ਮੈਂ, ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ।
ਜੀ?
ਉਹ ਕਹਿੰਦੇ ਬਦਤਮੀਜ਼ੀ ਕੀਤੀ ਕਿਸਾਨਾਂ ਨਾਲ ਕਿਸਾਨ ਕਹਿੰਦੇ,
ਕੱਲ ਕਹਿੰਦੇ ਵੀ ਉੱਠ ਕੇ ਚੱਲ ਗਏ ਮੀਟਿੰਗ। ਸੀਐਮ ਸਾਹਿਬ, ਹੋਇਆ ਕੀ ਸੀ ਅਸਲ? ਥੋੜਾ ਬਰੀਫ ਕਰ ਦਿਓ, ਅਸਲ ਕੱਲ ਹੋਇਆ ਕੀ
ਉਹ ਕਹਿੰਦੇ ਜੋ ਕਰਨਾ ਕਰ ਲਓ ਸਰ।
ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਾ, ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ।
ਜੀ? ਜੀ
ਮੈਂ ਕਿਹਾ ਫਿਰ ਢਾਈ ਘੰਟੇ ਮੈਨੂੰ ਕਿਉਂ ਬਿਠਾਈ ਰੱਖਿਆ ਤੁਸੀਂ?
ਜੀ। ਸੀਐਮ ਸਾਹਿਬ, ਕਿੰਨਾ ਨੁਕਸਾਨ ਹੋਇਆ ਹੁਣ? ਕਿਉਂਕਿ ਕੱਲ ਜਿਹੜੀਆਂ ਮੰਗਾਂ ਉੱਤੇ ਗੱਲਬਾਤ।
ਇੱਕ ਮਿੰਟ, ਮੈਂ ਹੁਣ ਜੇ ਸਵਾਲ ਹੀ ਪੁੱਛ ਲਿਆ, ਆਪਦੇ ਸਵਾਲ ਨੂੰ ਆਪ ਹੀ ਟੋਕੀ ਜਾਂਦੇ।
ਜੀ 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 ਸਰ, ਥੋੜਾ ਥੋੜਾ ਬੋਲੀ ਬੋਲ ਜੀ ਸਰ, ਇੱਕ ਮਿੰਟ ਯਾਰ, ਜੀ ਸਰ ਜੀ।
ਮੈਂ ਕਿਹਾ ਜੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ?
ਜੀ।
ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ ਢਾਈ ਘੰਟੇ ਮੈਨੂੰ ਕਾਹਦੇ ਵਾਸਤੇ ਬਿਠਾਇਆ ਇੱਥੇ?
ਜੀ।
ਮੇਰੇ ਨਾਲੇ ਮੰਗਾਂ ਤਾਂ ਮੇਰੇ ਨਾਲ ਸੰਬੰਧਿਤ ਹੀ ਹੈ ਨਹੀਂ, ਸਾਰੀਆਂ ਸੈਂਟਰ ਨਾਲ ਨੇ। ਮੋਰਚਾ ਜਾਰੀ ਰਹੂਗਾ ਪਰ ਤੁਹਾਡੇ ਨਾਲ ਗੱਲ ਕਰ ਲਾਂਗੇ ਢਾਈ ਘੰਟੇ, ਤਿੰਨ ਘੰਟੇ, ਚਾਰ ਘੰਟੇ, ਹਨਾ? ਇਹ ਕੋਈ ਗੱਲ ਹੈ? ਇਹ ਕੋਈ ਬੰਦਿਆਂ ਦੀ ਗੱਲ
ਸਰਕਾਰ ਨੂੰ ਬਦਨਾਮ ਬਦਨਾਮ ਕਰ ਰਹੇ ਸਰਕਾਰ ਬਦਨਾਮ
ਹੈ ਜੀ? ਨਹੀਂ, ਕੋਈ ਗੱਲ ਹੈ? ਮੈਂ- ਪਹਿਲਾਂ ਇਹ ਦੱਸੋ ਮੈਨੂੰ।
ਬਦਤਮੀਜ਼ੀ ਕੀਤੀ ਜੀ।
ਮੈਂ ਮੈਂ ਕੀ ਮੈਂ ਉੱਠ ਕੇ ਆਇਆ ਜੀ।
ਉੱਠ ਕੇ ਚਲੇ ਗਏ ਜੀ ਕੱਲ। ਜੀ।
ਹਾਂਜੀ।
ਇਹੀ ਗੱਲ ਕਹਿੰਦੇ।
ਮੈਂ ਇਹ ਕਹਿ ਕੇ ਆਇਆ ਕਿ ਜੇ ਤੁ- ਤੁਹਾਨੂੰ ਇਹ ਲੱਗਦਾ ਹੈ ਕਿ ਆਹ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ, ਉਹ ਕਹਿੰਦੇ ਜੇ ਜੇ ਅਸੀਂ ਮੋਰਚੇ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ।
ਜੀ।
ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ, ਮੈਂ ਉਦੋਂ ਪਹਿਲਾਂ ਬਿਨਾਂ ਮੋਰਚਾ ਤੋਂ ਵੀ ਤੁਹਾਨੂੰ ਮਿਲਦਾ ਰਿਹਾ। ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ। ਤੁਹਾਡੇ ਤੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ, ਠੀਕ ਹੈ ਨਾ? ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ। ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ ਲਓ।
ਸਰ, ਜਿਹੜੀਆਂ
ਕੱਲ ਕਾਂਗਰਸ ਨੇ ਆਪਣੇ ਆਫੀਸ਼ੀਅਲ ਪੇਜ ਤੇ ਪਾਇਆ। ਇਹ ਦੇਖੋ ਜੀ, ਇਹਨਾਂ ਨੇ ਆਫੀਸ਼ੀਅਲ ਪੇਜ ਤੇ ਪਾਇਆ ਵੀ ਮੁੱਖ ਮੰਤਰੀ ਨੇ ਜਸਵਿੰਦਰ ਨੂੰ ਕਿਹੜੇ ਜ਼ਿਲ੍ਹੇ ਦਾ ਐਸਐਸਪੀ ਲਾਇਆ।
ਕਿਉਂ ਲਾਇਆ ਜੀ?
ਇਹ ਇਹ ਪਰਸ ਜਿਹੜਾ ਆਪ ਜੀ ਨੇ ਕਿਹਾ ਸੀ ਵੀ ਜਸਵਿੰਦਰ ਨੂੰ ਲਾਵਾਂਗੇ ਕ੍ਰਿਕਟਰ ਨੂੰ, ਇਹ ਕਾਂਗਰਸ ਨੇ ਆਪਣੇ ਆਫੀਸ਼ੀਅਲ ਪੇਜ ਤੇ ਪਾਇਆ ਜੀ।
ਮੇਰੇ ਤੇ ਛੱਡ ਦਿਓ।
ਭਾਜੀ,
ਮੇਰੇ ਤੇ ਮੇਰੇ ਤੇ ਛੱਡ
ਭਾਜੀ, ਸਾਡੀ ਦਸ਼ਮੇਸ਼ ਨਗਰ ਪਾਰਕ ਤੇ ਕਬਜ਼ਾ ਕਰ ਲਿਆ ਜੀ ਡੀਲਰਾਂ ਨੇ।
ਆ ਡੀਸੀ ਸਾਹਿਬ ਸਭ ਲਾ
ਇਹ ਬੇਨਤੀ ਆ, ਕੋਈ ਸੁਣਵਾਈ ਨਹੀਂ ਹੋਈ, ਐਮਐਲਏ ਨੇ ਕੋਈ ਸੁਣਵਾਈ ਮੈਨੂੰ ਦੋ ਮਿੰਟ ਉੱਥੇ ਮਿਲ ਲੈਣ ਤੋਂ ਸਾਡੇ ਬੇਨਤੀ ਹੈ।
ਮੈਂ ਆਪ ਹੀ ਕਰ ਦੂੰ। ਸੱਤ ਤਰੀਕ ਤੋਂ ਬਾਅਦ,
ਇਹ ਨਹੀਂ ਹੈ।
ਸੱਤ ਤੋਂ ਬਾਅਦ ਮੇਰੇ ਕੋਲ ਨੰਬਰ ਹੈਗਾ, ਜਸਿੰਦਰ ਦਾ ਨੰਬਰ
ਹੋ ਜਾਣਾ ਬਸ।
ਸਰ, ਮੈਂ ਨਸ਼ਾ ਛੁਡਾਊ ਮੁਲਾਜ਼ਮ, ਯੂਨੀਅਨ ਮੁਲਾਜ਼ਮ ਹਾਂ ਜੀ। ਬਹੁਤ ਸਾਲ ਹੋ ਗਏ, ਤਨਖਾਹ ਨਹੀਂ ਵੱਧਦੀ, ਕਰੋ ਜੀ ਸਾਡਾ ਕੁਛ ਟਾਈਮ ਦਿਓ ਜੀ ਤੁਸੀਂ ਸਾਨੂੰ ਮਿਲਣ ਦਾ ਜੀ।
ਇਹ ਕੀ ਹੈ? ਇਹ ਕੀ ਹੈ? ਇਹ ਕਿਉਂ ਲੱਗੀ ਹੋਈ ਸਟੇ? ਨਹੀਂ, ਕੋਰਟ 'ਚ ਚੱਲਦਾ ਕੇਸ, ਕੋਰਟ ਚੋਂ ਕੋਰਟ ਚੋਂ ਲੈਣਾ ਪੈਣਾ। ਨਹੀਂ, ਕੋਈ ਨਹੀਂ, ਮੈਂ ਕਹਿ ਦਿੰਦਾ, ਮੈਂ ਡੀਸੀ ਨੂੰ ਕਹਿ ਡੀਸੀ ਸਾਹਿਬ ਆ ਦੇਖ ਲਈ।